ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ ਅੱਜ 24 ਤੇ 25 ਅਪ੍ਰੈਲ ਨੂੰ ਉੱਡੀਆਂ ਸਾਰੀਆਂ ਬਾਜ਼ੀਆਂ ਦੇ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਅੱਜ 25 ਅਪ੍ਰੈਲ 2024 ਨੂੰ ਪਿੰਡ ਰੂੜੇਕੇ ਖੁਰਦ 124 ਕਬੂਤਰ ਉੱਡੇ ਸੀ 2200 ਮੀਟਰ ਨੂੰ। 23 ਕਬੂਤਰਾਂ 'ਚ ਵੀਰੇ ਦੁਸਰ ਪੈ ਗਈ ਹੈ। ਉਹਨਾਂ ਦੇ ਨਾਮ ਨੇ ਵੀਰੇ ਬਚਨਾ ਟਿੱਬੀ, ਰਾਜੂ ਜੋਗਾ, ਮਹਿਕ ਭੈਣੀ, ਕਾਕਾ ਚੰਨਵਾਲ, ਗੁਰਪ੍ਰੀਤ ਭਦੌੜ, ਮੋਟਾ ਲੱਲੂਆਣਾ, ਗੁਰਦੀਪ ਗਿੱਲ, ਸਰਜੀਤ MC, Babbi ਰੜ, ਬਾਰਸੀ ਮੰਡੇਰ, ਕਾਲਾ ਸੇਮਾ, ਰੇਸ਼ਮ ਭੈਣੀ, ਲਾਡੀ ਵੜਿੰਗ, ਜਗਦੀਪ ਚੱਕ, ਦੀਪੂ ਬੁਰਜ, ਲਾਲੀ ਮੌੜ, ਕਿੰਦਾ ਜਟਾਣਾ, ਗਿੱਲ ਵੀਰ ਕਲਾਂ, ਕਰਮੂ ਰਾਮਪੁਰਾ, ਕਾਲੀ ਆਕਲੀਆ, ਬੱਬੂ ਦੁੱਗਾ। 23 ਕਬੂਤਰਾਂ 'ਚ ਵੀਰੇ ਦੂਸਰ ਪਈ ਆ। 24 ਅਪ੍ਰੈਲ 2024 ਨੂੰ ਬਾਈ ਪਿੰਡ ਕੋਟਲਾ ਮੇਹਰ ਸਿੰਘ ਵਾਲਾ 91 ਕਬੂਤਰ ਉੱਡੇ ਸੀ 2200 ਮੀਟਰ ਨੂੰ। ਅੱਜ ਦੂਸਰ ਸੀ ਵੀਰੇ, 35 ਕਬੂਤਰ ਉੱਡੇ ਸੀ। 6:30 ਤੇ ਵੀਰੇ ਦੋ ਕਬੂਤਰਾਂ ਦੀ ਬਾਜੀ ਹੋ ਗਈ ਸੀ। ਪਹਿਲਾ ਤੇ ਦੂਜਾ ਨੰਬਰ ਬਣਾਇਆ ਵੀਰੇ ਦੋਵਾਂ ਨੇ, ਪਿੰਦਾ ਆਦਮਪੁਰਾ ਤੇ ਸੱਭੀ ਕੁੱਸਾ। ਪਹਿਲੇ ਨੂੰ ਵੀਰੇ 1000 ਦੀ ਜਿੱਤ ਸੀ, ਦੂਜੇ ਨੂੰ 700 ਦੀ, ਇਹ ਦੋਵਾਂ ਨੂੰ ਆ ਗਈ। ਤੀਜਾ ਨੰਬਰ ਵੀਰੇ ਅਸ਼ੋਕ ਰਾਜਾਣਾ, 300 ਦੀ ਜਿੱਤ ਆਈ, ਪਿੰਡ ਕੋਟਲਾ ਮੇਹਰ ਸਿੰਘ ਵਾਲਾ। 24 ਅਪ੍ਰੈਲ 2024 ਨੂੰ ਬਈ ਪਿੰਡ ਝੁੰਬਾ 105 ਕਬੂਤਰ ਉੱਡੇ 1700 ਮੀਟਰ ਨੂੰ। ਅੱਜ ਦੂਸਰੇ 'ਚ ਵੀਰੇ 50 ਕਬੂਤਰ ਉੱਡੇ ਸੀਗੇ। ਦੋ ਕਬੂਤਰਾਂ ਨੇ 7 ਦਾ ਟਾਈਮ ਕਰਤਾ, ਦੋਵਾਂ 'ਚ ਬਾਜੀ ਵੰਡੀ ਗਈ। ਕਿਰਮਲ ਬੀਬੀ ਵਾਲਾ, ਇਹ ਗੁਰਪ੍ਰੀਤ ਬੀਬੀ ਵਾਲੇ ਨੇ ਸਾਂਭਿਆ ਸੀ। ਜੱਸ ਬਠਿੰਡਾ, ਇਹ ਹੈਪੀ ਸਰਪੰਚ ਨੇ ਸਾਂਭਿਆ ਸੀ ਬਾਈ। 25 ਅਪ੍ਰੈਲ 2024 ਨੂੰ ਬਾਈ ਪਿੰਡ ਰਾਮਨਗਰ 67 ਕਬੂਤਰ ਉੱਡੇ ਸੀਗੇ 2200 ਮੀਟਰ ਨੂੰ, ਔਰ ਅੱਜ ਹੀ ਇਹ ਇੱਕ ਦਿਨ 'ਚ ਬਾਜੀ ਨਿਬੜ ਗਈ ਹੈ। ਪਹਿਲਾ ਨੰਬਰ ਬਣਿਆ ਬਾਈ ਡਾਕਟਰ ਮਾਮੂਨਾ, LED ਦਾ ਜੇਤੂ ਰਿਹਾ, ਤੇ ਦੂਜਾ ਤੇ ਤੀਜਾ ਨੰਬਰ ਵੀਰੇ ਗੁਰਪ੍ਰੀਤ ਮਲੋਟ ਤੇ ਲਵਪ੍ਰੀਤ ਕੰਗਣ ਖੇੜਾ, ਇਹਨਾਂ ਦਾ ਬਣਿਆ ਵੀਰੇ। ਪਿੰਡ ਰਾਮਨਗਰ ਵੀਰੇ ਅੱਜ ਹੀ ਨਿਬੜ ਗਈ ਬਾਜੀ ਇੱਕ ਦਿਨ 'ਚ ਹੀ ਇਹ। ਅਗਲੀ ਬਾਜੀ ਸੀਗੀ ਬਈ ਅੱਜ ਪਿੰਡ ਜੰਗੀਆਣਾ, 197 ਕਬੂਤਰ ਉੱਡੇ ਸੀਗੇ 1200 ਮੀਟਰ ਨੂੰ। 50 ਕਬੂਤਰਾਂ ਨੇ ਵੀਰੇ 7 ਦਾ ਟਾਈਮ ਕਰਤਾ ਇੱਥੇ। ਤੇ ਪਿੰਡ ਮਾਨਖੇੜੀ 181 ਕਬੂਤਰ ਉੱਡੇ ਸੀ ਅੱਜ ਵੀਰੇ 1200 ਮੀਟਰ ਨੂੰ, 35 ਕਬੂਤਰਾਂ ਨੇ ਇੱਥੇ ਟਾਈਮ ਕੀਤਾ ਵੀਰੇ। ਤੇ 22 ਅਪ੍ਰੈਲ 2024 ਨੂੰ ਬਾਈ ਪਿੰਡ ਖਿਲਚੀਆਂ 48 ਕਬੂਤਰ ਉੱਡੇ ਸੀਗੇ 1200 ਮੀਟਰ ਨੂੰ। 23 ਨੂੰ ਵੀਰੇ ਦੂਸਰ 'ਚ 17 ਉੱਡੇ ਤੇ 24 ਨੂੰ ਤੀਸਰ 'ਚ ਬਾਈ 9 ਉੱਡੇ। 6:45 ਮਿੰਟ ਤੇ ਤਿੰਨਾਂ ਦੀ ਸਾਂਝੀ ਹੋ ਗਈ ਸੀ। ਵਿੱਕੀ ਭਾਂਗਰ, ਜੱਸੀ ਭਾਂਗਰ, ਇਹ ਦੋਵੇਂ ਕਾਂਤਾ ਪੱਖੀ ਦੇ ਕਬੂਤਰ ਸੀ। ਅੰਮ੍ਰਿਤ ਸਰਾਵਾਂ, ਇਹ ਕੀਪੇ ਸਵਾਲ ਨੇ ਸਾਂਭਿਆ ਸੀ ਬਾਈ, ਅੰਮ੍ਰਿਤ ਸਰਾਵਾਂ ਦੇ ਘਰੋਂ ਸੀ ਕਬੂਤਰ, ਇਹ ਤਿੰਨਾਂ ਦੀ ਹੋ ਗਈ ਸੀ। ਤੇ 21 ਅਪ੍ਰੈਲ 2024 ਨੂੰ ਪਿੰਡ ਜਗਤਪੁਰਾ 67 ਕਬੂਤਰ ਉੱਡੇ ਸੀਗੇ 5200 ਮੀਟਰ ਨੂੰ। 22 ਨੂੰ ਵੀਰੇ ਦੂਸਰ 'ਚ 33 ਉੱਡੇ ਸੀ, ਤੀਸਰ 'ਚ ਵੀਰੇ ਉੱਡੇ ਸੀ 15, ਤੇ 24 ਨੂੰ ਵੀਰੇ ਚੌਸਰ 'ਚ ਉੱਡੇ ਸੀ 12 ਕਬੂਤਰ। ਅੱਠ ਕਬੂਤਰਾਂ ਨੇ ਵੀਰੇ ਟਾਈਮ ਕਰਤਾ ਸੀ, ਅੱਠਾਂ 'ਚ ਬਾਜੀ ਵੰਡੀ ਗਈ ਚੌਸਰ ਤੇ। ਕਰਮਜੀਤ ਪੱਧਰੀ, ਐਨੀ ਖੁੱਡੀਆਂ ਤੇ ਅਰਸ਼ ਵੇਰਕਾ ਨੇ ਸਾਂਭਿਆ ਸੀ। ਹੈਪੀ ਨੂਰ ਦੀ, ਇਹ ਅਰਸ਼ ਵੇਰਕਾ ਨੇ ਸਾਂਭਿਆ ਸੀ। ਮੰਨੂ ਸਰਾਂ, ਇਹ ਸੇਵਕ ਛੱਡਣ ਨੇ ਸਾਂਭਿਆ ਸੀ। ਤੇ ਪੰਜ ਕਬੂਤਰ ਵੀਰੇ ਤਾਰਾ ਲੰਗਿਆਣਾ ਗਰੁੱਪ ਦੇ ਸਾਂਭੇ ਹੋਏ ਸੀਗੇ ਚੌਸਰ 'ਚ, ਜਿਹੜੇ ਹਿੱਸੇ 'ਚ ਆਏ ਨੇ। ਟੋਟਲ ਵੀਰੇ ਅੱਠ ਕਬੂਤਰਾਂ ਦੀ ਬਾਜੀ ਵੰਡੀ ਗਈ ਸੀ, ਅੱਠਾਂ ਨੇ ਟਾਈਮ ਕਰਤਾ ਸੀ ਚੌਸਰ 'ਚ ਪਿੰਡ ਜਗਤਪੁਰਾ। ਤੇ ਇਹ ਸੀ ਵੀਰੇ 24 ਤੇ 25 ਅਪ੍ਰੈਲ ਦੀ ਬਾਜ਼ੀਆਂ ਦੀ ਅਪਡੇਟ। ਵੀਡੀਓ ਵਧੀਆ ਲੱਗੀ ਤਾਂ ਬਈ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਗਰੁੱਪਾਂ 'ਚ। ਧੰਨਵਾਦ ਵੀਰੇ ਸਾਰਿਆਂ ਦਾ ਬਹੁਤ ਬਹੁਤ।